ਤਿਨਹੁ ਜਾਣਿਆ ਜਾਗਤ ਰਹੰਤ ਗਏ ਆਯੁਧ ਸੋ ਪਾਨਿਆ।
ਤੇ ਉਹਨਾਂ ਗੁਰੂ ਕੇ ਸਿੱਖਾਂ ਦੀ ਜਿਹੜੀ ਗਿਣਤੀ ਕਵੀ ਸੰਤੋਖ ਸਿੰਘ ਕਹਿੰਦੇ 25 ਜਾਣ ਲੱਗੋ। 25 ਜਿਹੜੇ ਗੁਰੂ ਕੇ ਪਿਆਰੇ ਸਿੱਖ ਨੇ, ਉਹਨਾਂ ਦੀ ਗਿਣਤੀ ਜਾਣੀ ਜਾਂਦੀ ਹੈ ਉਸ ਸਮੇਂ ਕਿ ਜਾਗਤ ਰਹੰਤ ਗਹਿ ਆਜੁਦ ਸੁਪਾਨੀਏ, ਜਿਹੜੇ ਹਥਿਆਰ ਫੜ ਕੇ ਹਰ ਸਮੇਂ ਮਹਾਰਾਜ ਦੇ ਨਾਲ ਅੰਗ ਸੰਗ ਰਹਿੰਦੇ ਸੀ, ਹਰ ਸਮੇਂ ਜਿਹੜਾ ਸੁਚੇਤ ਰਹਿੰਦੇ ਸੀ।
ਅਪ ਪਾਸਤ ਰਹਿਤ ਸਵਾਕਦ ਹਰ ਕੈ ਜਾਮਨ ਮਜਾਰ ਕਰ ਸੇਵ ਸੁਖ ਪਾਏ ਕੈ।
ਤੇ ਉਸ ਸਮੇਂ ਕਹਿੰਦੇ ਆ ਜੀ ਇਹ ਜਿਹੜੇ ਸੂਰਬੀਰ ਨਾ ਮਹਾਰਾਜ ਦੇ ਕੋਲ ਖੁਸ਼ ਹੋ ਕੇ ਬਿਲਕੁਲ ਪ੍ਰਸੰਨ ਹੋ ਕੇ ਰਹਿੰਦੇ ਸੀ। ਤੇ ਜਦੋਂ ਵੀ ਮਹਾਰਾਜ ਰਾਤ ਨੂੰ ਕੋਈ ਹੁਕਮ ਕਰਨਾ ਤਾਂ ਰਾਤ ਨੂੰ ਵੀ ਇਹ ਸੇਵਾ ਦੇ ਵਿੱਚ ਹਾਜ਼ਰ ਰਹਿੰਦੇ ਸੀ।
ਦੇਖਣ ਕਰੇ ਸੋ ਪ੍ਰਭ ਏਕ ਸਮ ਬੀਰ ਹੈ, ਜਗੈ ਨਿਸੰਗ ਪਟ ਪੰਗ ਹਿਤ ਤੀਰ ਹੈ।
ਤੇ ਕਲਗੀਧਰ ਪਾਤਸ਼ਾਹ ਜੀ ਜਦੋਂ ਵੇਂਹਦੇ ਆ ਨਾ ਵੀ ਰਾਤ ਦੇ ਜਿਹੜੇ ਸਿਪਾਹੀ ਜਾਂ ਮੇਰੇ ਸਿੱਖ ਨਾਲ ਰਹਿੰਦੇ ਆ, ਉਸ ਸਮੇਂ ਹੁਣ ਸੱਚੇ ਪਾਤਸ਼ਾਹ ਵੇਂਹਦੇ ਆ ਵੀ ਸਾਰੇ ਇੱਕੋ ਜਿਹੇ ਨੇ, ਇੱਕ ਤੋਂ।